ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਪੰਜੀ ਬਾਈ ਗੱਭਣ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਜਿਹੜੀ ਅੱਜ ਦੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਾਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਾਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਬਾਈ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਜਿਹੜੇ ਸਲਾਮਪੁਰਾ ਹੈਗੇ ਜੀ ਤੇ ਰਾਮਪੁਰਾ ਫੂਲ।
ਹੂੰ ਓਕੇ।
ਇੱਧਰ ਇੱਕ ਸਾਡਾ ਭਗਤਾ ਭਾਈ ਕਹਿੰਦੇ ਵਿਚਾਲੇ ਜੇ ਪਿੰਡ ਦੇ ਦੇ।
ਮੋਬਾਈਲ ਨੰਬਰ ਬੋਲ ਬਾਈ।
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ, ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਹੇ ਆ, ਨੋਟ ਕਰ ਲਓ। ਬਾਈ ਜਿਹੜੇ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂੰਦੀ?
ਇਹ ਦੂਜਾ ਸੂਆ ਸੂਣਾ ਬਾਈ ਇਹਨੇ।
ਕਿੰਨੇ ਦਿਨ ਲਊ ਬਾਈ?
ਪਰ ਤਿਆਰੀ ਜੀ ਬਾਈ ਜੀ, ਮੰਨ ਕੇ ਚਲੋ ਵੀ ਇੱਕ ਦੋ ਦਿਨ ਲੈਣੇ ਆ ਬੈੜ ਨੇ।
ਓਕੇ, ਠੀਕ ਆ ਬਾਈ।
ਹਾਂਜੀ।
ਲੇਵਾ ਬੜਾ ਕਮਾਲ ਹੈ ਹਨਾ, ਬਹੁਤ ਸੋਹਣਾ।
ਹਾਂਜੀ, ਲੇਵਾ ਲੂਵਾ ਬਹੁਤ ਸਾਫ ਆ।
ਆਰਡਰ ਫਿਟਿੰਗ ਚੈੱਕ ਕਰ ਲਓ, ਢਿੱਲ ਚੈੱਕ ਕਰ ਲਓ।
ਹਾਂਜੀ, ਥਣ ਥੁਣ ਬੜਾ ਚੰਗਾ ਲੱਗੇ ਬੈੜ ਨੂੰ।
ਢਿੱਲ ਹਜੇ ਬਹੁਤ ਪਈ ਆ, ਸਾਰੀਆਂ ਬਲਡਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਹਣਾ।
ਹਾਂਜੀ, ਬਾਕੀ ਠੰਡੀ ਸੀਲ ਆ ਜੀ ਬੈੜ,
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਠੰਡੀ ਤਾਂ ਬਾਹਲੀ ਹੈ ਜੀ ਬੈੜ।
ਕੱਲੀ ਕੱਚੀ ਆ, ਕੱਚੀ ਵੀ ਕੋਈ ਬਾਹਲੇ ਦਿਨਾਂ ਦੀ ਨਹੀਂ, ਆਹੀ ਦੋ ਚਾਰ ਦਿਨ ਲੈਂਦੀ ਆ।
ਹਾਂਜੀ, ਬਸ ਆਹੀ ਦੋ ਚਾਰ ਦਿਨ ਲੈਣੇ ਜੀ ਬਸ।
ਹੂੰ ਮੂਹਰੋਂ ਲੇਵਾ ਚੈੱਕ ਕਰ ਲਓ, ਸਫਾਈ ਬੜੀ ਆ ਨਾ ਜੀ।
ਹਾਂਜੀ, ਬਹੁਤ ਸਾਫ ਸੁਥਰੀ।
ਕਿਆ ਬਾਤ ਆ ਬਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲੀ ਕੱਚੀ ਕੱਚੀ ਆ।
ਹਾਂਜੀ,
ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਐਸਟੀਮੇਟ ਬਾਈ ਤੇ ਚਵਾ ਦੂਗੀ ਸੇਵਾ ਵਾਲੇ ਬੰਦੇ ਕੋਲੇ ਜਾ ਵੜੀ ਤਾਂ ਇਹ ਸੋਲਾਂ ਸਤਾਰਾਂ ਲੀਟਰ।
ਓਕੇ ਬਾਈ, ਠੀਕ ਆ।
ਹਾਂਜੀ,
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬਰੀਟ ਚੰਗੀ ਆ, ਪ੍ਰਿੰਟ ਚੰਗਾ, ਥਣ ਬਹੁਤ ਚੰਗਾ, ਚਾਹੇ ਹਾਂਜੀ ਸਹੀ ਗੱਲ ਆ।
ਪੂਰੀ ਸਾਫ ਸੁਥਰੀ ਬੈੜ ਹੈ ਜੀ ਪੂਰੀ, ਕਿਤੋਂ ਵੀ ਹੱਥ ਧਰਾ ਨਹੀਂ ਬੈੜ। ਰੀਜਨਲ ਦੂਜਾ ਸੂਆ ਸੂਣਾ ਜੀ।
ਓਕੇ ਬਾਈ, ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆਗਾ। ਬਾਕੀ ਤੋਰਾ ਚੈੱਕ ਕਰ ਲਓ। ਤੇ ਦਿਨ ਹਜੇ ਦੋ ਤੋਂ ਚਾਰ ਪਏ ਆ, ਉਦੋਂ ਨੂੰ ਲੇਵਾ ਇਦੋਂ ਦੁੱਗਣਾ ਕਰ ਲੈਣਾ ਕਰਮ ਵਾਲੀ ਨੇ। ਬਿਊਟੀ ਚੈੱਕ ਕਰ ਲਓ ਲੈ, ਕਿਆ ਬਾਤ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਆ?
ਬਾਈ ਇਹ ਦੇ ਦਾਂਗੇ ਸਤਵੰਜਾ ਹਜ਼ਾਰ ਦੀ।
ਸਤਵੰਜਾ ਹਜ਼ਾਰ ਦੀ।
ਹਾਂਜੀ, ਮਾਨ ਤਾਂ ਬਾਈ ਛੋੜ ਛੱਪੇ ਵਾਲਾ ਹੋਊਗਾ।
ਮਾਨਤਾਨ ਹੋ ਜੂ? ਠੀਕ ਆ ਬਾਈ।
ਜਿਹਨੇ ਆਪਾਂ ਮੁੱਲ ਤਾਂ ਤੁਹਾਨੂੰ ਅੱਗੇ ਹੀ ਪਤਾ, ਆਪਾਂ ਬਾਹਲੇ ਵਾਧੇ ਘੱਟ ਵਾਲਾ ਮੁੱਲ ਨਹੀਂ ਕਰਦੇ ਗੇ, ਪਹਿਲਾਂ ਜਾਇਜ਼ ਕਰੀਏ।
ਹੂੰ ਬਾਈ ਦੀ ਖਾਸੀਅਤ ਆ, ਮੁੱਲ ਆ ਜਿਹੜੇ ਜਮਾ ਜਾਇਜ਼ ਹੁੰਦੇ ਆ, ਖਿੱਚ ਕੇ ਮੁੱਲ ਹੁੰਦੇ ਆ, ਆਹ ਮੁੱਲ ਨਹੀਂ ਮਿਲਣੇ ਕਿਤੋਂ। ਤੇ ਹਾਂ, ਲੈਣ ਦੇਣ ਵਾਲੇ ਮੁੱਲ ਹੁੰਦੇ ਆ।
ਪੂਰੇ ਲੇਵੇ ਵਾਲੀ ਬੈੜ ਹੈ ਜੀ, ਥਣ ਥੁਣ ਪੂਰਾ ਗਲਾਸਾਂ ਵਰਗਾ ਥਣ ਲੱਗੇ ਬੈੜ ਨੂੰ। ਬਾਕੀ ਮੇਨ ਗੱਲ ਹੈ ਵੀ ਠੰਡੀ ਬਹੁਤ ਹੈ ਜੀ ਬੈੜ।
ਸਹੀ ਆ।
ਹਾਂ, ਉਹ ਗੱਲ ਨਹੀਂ ਵੀ ਕੱਲ ਨੂੰ ਦਿੱਕਤ ਹੋਊ ਕਿਸੇ ਗੱਲੋਂ, ਠੰਡੀ ਸੀਲ ਹੈ ਜੀ ਬੈੜ ਪੂਰੀ।
ਠੀਕ ਆ ਬਾਈ। ਹੂੰ ਮੁੱਲ ਵੀ ਕੁਛ ਨਹੀਂ ਰੱਖਿਆ ਬਾਈ ਨੇ, ਜਮਾ ਜਾਇਜ਼ ਮੁੱਲ ਰੱਖਿਆ, ਬੈਡ ਦੇ ਹਿਸਾਬ ਨਾਲ ਮੁੱਲ ਠੀਕ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਅੱਗੇ ਦੋ ਨੰਬਰ, ਕਿਹੜਾ ਸੂਆ ਜੀ?
ਇਹਨੇ ਵੀ ਦੂਜਾ ਸੂਆ ਸੂਣਾ ਬਾਈ।
ਕਿੰਨੇ ਦਿਨ ਲਊ ਬਾਈ?
ਬਾਈ ਇਹ ਮੰਨ ਕੇ ਚਲੋ ਵੀ ਛੇ ਸੱਤ ਦਿਨ ਲੈਣੇ ਬੈੜ ਨੇ ਹਲੇ।
ਛੇ ਤੋਂ ਸੱਤ ਦਿਨਾਂ ਦੀ ਕੱਚੀ।
ਹਾਂਜੀ ਹਾਂਜੀ, ਉਹਦਾ ਹਲੇ ਆਈ ਕਰਕੇ ਡਰੀ ਜਾਂਦੀ ਹੈ।
ਲੇਵਾ ਦੇਖੋ, ਢਿੱਲ ਦੇਖੋ, ਢਿੱਲ ਬੜੀ ਪਈ ਆ ਹਨਾ ਹਜੇ, ਕੱਚੀ ਕੱਚੀ ਆ।
ਅੱਛਾ ਪੁੱਤ ਹਟ ਜਾ।
ਹਾਂ, ਥੋੜਾ ਜਿਹਾ ਆਈ ਕਰਕੇ ਜਗਦੀ ਆ। ਨਾੜਾਂ ਨੂੜਾਂ ਬਹੁਤ ਚੰਗੀਆਂ ਲੇਵੇ ਤੇ ਹਨਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ, ਗੁਲਾਬੀ ਥਣ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੋਈ ਨੀ, ਠੰਡੀ ਫੁੱਲ ਆ ਲੈ।
ਹਾਂਜੀ ਹਾਂਜੀ, ਠੰਡੀ ਸੀਲ ਤਾਂ ਬਾਹਲੀ ਹੈ ਜੀ ਬੈੜ, ਚੱਕਾਂ ਹੀ ਪੈ ਜਾਓ। ਲੈ ਲਓ ਜੀ, ਕੋਈ ਦਿੱਕਤ ਹੀ ਨਹੀਂ ਜੀ, ਠੰਡੀ ਤਾਂ ਬਾਹਲੀ ਹੈ ਜੀ।
ਕਿਆ ਬਾਤ ਆ, ਬਾਹਲੇ ਠੰਡੇ ਸੁਭਾਅ ਦੀ ਆ ਨਾ, ਉਹੀ ਜੱਗਦੀ ਜਾਂ ਥੋੜਾ ਕੈਮਰੇ ਤੋਂ ਜੱਗਦੀ ਆ, ਉਹ ਕੋਈ ਚੱਕਰ।
ਲਓ ਜੀ। ਹਾਂਜੀ, ਉਹ ਹਲੇ ਹੁਣੇ ਉਤਰੀ ਹੈ ਜੀ ਬੈੜ ਹਲਿਆਂ ਦੀ।
ਹੂੰ, ਸਹੀ ਗੱਲ ਆ।
ਅੱਛਾ ਪੁੱਤ, ਡਰੀ ਡਰੀ ਜਾਂਦੀ ਹੈ।
ਹੂੰ, ਕੱਦ, ਬਰੀਡ, ਫੇਸ, ਪ੍ਰਿੰਟ ਸਹੀ ਆ।
ਜਾਣੀ ਇਹਦਾ ਮੈਕਸੀ ਜੀ ਬਰੀਡ ਚ ਆ ਗਈ ਹੈ ਇਹ, ਮਤਲਬ ਵੀ ਗਰਮੀ ਗੁਰਮੀ ਵੀ ਨਹੀਂ ਮੰਨਦੀ ਜਿਹਨੇ ਘਰੇ ਰੱਖਣੀ ਆ।
ਹੂੰ,
ਤੇ ਜਾਣੀ ਦੁੱਧ ਦਾ ਰਿਕਾਰਡ ਇਹਦਾ ਬਹੁਤ ਚੰਗਾ ਦੱਸਿਆ ਜੀ ਮਾਲਕਾਂ ਨੇ, ਬਾਕੀ ਬੰਦੇ ਨੇ ਆਪਦੀ ਸਮਝ ਨਾਲ ਲੈਣੀ ਇਹ ਚੀਜ਼ ਮੂਹਰੇ।
ਓਕੇ, ਸਹੀ ਗੱਲ ਆ ਬਾਈ।
ਜਾਣੀ ਪਹਿਲੇ ਸੂਏ ਦਾ ਬਾਈ ਲੀਟਰ ਦੁੱਧ ਦਿੱਤਾ ਬੈੜ ਦਾ।
ਓਕੇ ਬਾਈ, ਠੀਕ ਆ ਬਾਈ।
ਹਾਂਜੀ, ਅੰਦਰ ਵੀ ਆਈ ਤੀ ਮਤਲਬ ਵੀ।
ਹੂੰ, ਬਾਕੀ ਨਾੜ ਨੂੜ ਲੇਵੇ ਤੇ ਫੁੱਲ ਚੰਗੀ ਆ ਲੈ, ਥਾਣੀ ਬੜਾ ਚੰਗਾ ਲੱਗਿਆ ਕਿ ਨਹੀਂ ਬਾਈ?
ਹਾਂਜੀ, ਨਾੜਾਂ ਨੂੜਾਂ ਤਾਂ ਬਾਹਲੀਆਂ ਚੰਗੀਆਂ, ਜਾਂ ਨੇੜੇ ਦੀ ਦਿਖਾਓ ਇੱਧਰ ਦੀ, ਦੇਖੋ ਇੱਧਰ ਨਾੜਾਂ ਨੂੜਾਂ ਬਾਹਲੀਆਂ ਚੰਗੀਆਂ ਲੱਗੀਆਂ ਜੀ।
ਹੂੰ, ਇਧਰੋਂ ਲੇਵਾ ਚੈੱਕ ਕਰਵਾਉਣ ਲੈ, ਕਿਆ ਬਾਤ ਆ ਬਾਈ, ਲੈ ਬੜੀ ਸਫਾਈ ਆ ਨਾ ਲੇਵੇ ਦੀ।
ਹਾਂਜੀ ਹਾਂਜੀ,
ਖੋਲੀ ਬਾਈ ਤੋਰੀ, ਕੱਚੀ ਕੱਚੀ ਆ, ਕੱਦ ਫੁੱਲ ਆ, ਛੋਟੀ ਨਾ ਮੰਨਿਓ, ਬਰੀਡ ਫੁੱਲ ਆ, ਬਾਕੀ ਤੋਹਫਾ ਹੀ ਆ, ਮੌਸਮ ਜਿਹੜਾ ਮਰਜ਼ੀ ਆ ਫੁੱਲ। ਲੈ ਤੋਰਾ ਵੀ ਚੈੱਕ ਕਰ ਲਓ ਕਰਮ ਵਾਲੀ ਦਾ, ਤੋਰਾ ਵੀ ਇੱਕ ਨੰਬਰ ਆ, ਉੱਤੋਂ ਪੱਧਰ ਪਿੱਛੇ ਤੋਂ ਪੁੜਾ ਚੌੜੀ ਚੂੜੀ ਫੁੱਲ ਆ ਕਿ ਨਹੀਂ ਬਾਈ?
ਮੈਂ ਕਿਹਾ ਜੀ ਪੂਰੀ ਕੱਦ ਕਾਠ ਵਾਲੀ ਆ, ਛੋਟੀ ਜਿਹੀ ਬੈੜ ਨਹੀਂ ਜੀ, ਪੂਰੀ ਡਬਲ ਬੈੜ ਆ।
ਹੂੰ, ਸਹੀ ਹੈ ਬਾਈ,
ਬਾਕੀ ਗਾਂ ਨੂੰ ਵੀ ਚੰਗੀ ਸੇਵਾ ਵਾਲੇ ਕੋਲ ਜਾਵੜੇ ਹੋਰ ਚੰਗੀ ਬਣ ਜੂ ਜੀ ਬੈੜ, ਬਹੁਤ ਚੰਗੀ ਕੱਦ ਵਾਲੀ ਬੈੜ ਜੀ।
ਸਹੀ ਹੈ ਜੀ, ਸਹੀ ਹੈ।
ਬਾਕੀ ਨਸਲ ਮੈਕਸੀ ਹੈ ਜੀ, ਮੰਨ ਲਓ ਦੁੱਧ ਵੀ ਇਹਦਾ ਫੈਂਟ ਵਾਲਾ ਦੇਣਾ ਨੇ ਪੂਰਾ।
ਕੀ ਮੁੱਲ ਆ ਬਾਈ? ਜੈ ਸਹੀ ਹੈ, ਸਹੀ ਹੈ ਜੀ।
ਹਾਂਜੀ, ਕਿਸੇ ਵੀ ਗੱਲ ਦੀ ਦਿੱਕਤ ਨਹੀਂ ਆਉਂਦੀ ਜੀ ਗਰਮੀ ਗੁਰਮੀ ਚ।
ਹੂੰ ਹੂੰ, ਕੀ ਮੁੱਲ ਆ ਬਾਈ ਜਾਇਜ਼?
ਹਾਂਜੀ ਬਈ ਜਮਾ ਜਾਇਜ਼ ਮੰਗੋ ਤਾਂ ਭਾਵੇਂ ਕੋਈ ਪਝੱਤਰ ਅੱਸੀ ਜਿੰਨਾ ਮਰਜ਼ੀ ਕਰਾ ਲੇ ਹਨਾ, ਜੱਜ ਦਾ ਬੈੜ ਦੇ ਹਿਸਾਬ ਨਾਲ ਵੱਡੀ ਆ ਬੈੜ।
ਹੂੰ ਹੂੰ, ਸਹੀ ਹੈ।
ਯਾਨੀ ਅੱਜ ਆਪਾਂ ਅਠਾਹਠ ਹਜ਼ਾਰ ਰੁਪਏ ਦੀ ਬੈੜ ਦੇ ਦਾਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਅਠਾਹਠ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ ਹਾਂਜੀ ਹਾਂਜੀ, ਸੀਲ ਠੰਡੀ ਪੂਰੀ ਹੈ ਜਾਂ ਕਿ ਮੜੀ ਜੱਕੀ ਜਾਂਦੀ ਹਜਾਈ ਕਰਕੇ, ਮਤਲਬ ਹਾਂ ਸੁਣੀ ਆਈ ਇਹਦਾ ਜੱਕੀ ਜਾਂਦੀ, ਠੰਡੀ ਠੁੰਡੀ ਦਾ ਤਾਂ ਕੋਈ ਮਤਲਬ ਨਹੀਂ।
ਮੁੱਲ ਕਰਾਉਣਾ ਬਾਈ ਜਿੱਡਾ ਮਰਜ਼ੀ ਕਰਾ, ਜੱਗਦੀ ਜੇ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ। ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਜੀ?
ਸਾਡੇ ਪੁੱਤ ਇਹ ਵੀ ਦੂਜਾ ਸੂਆ ਸੂਣਾ ਬਾਈ।
ਕਿੰਨੇ ਦਿਨ ਲਊ ਬਾਈ?
ਬਾਈ ਇਹ ਮੰਨ ਲਓ ਪੰਜ ਛੇ ਦਿਨ ਸੱਤ ਇੱਥੇ ਜੇ ਲੈਣੇ ਹੈਗੇ।
ਓਕੇ ਬਾਈ, ਲੇਵਾ ਬੜਾ ਕਮਾਲ ਦਾ ਹਨਾ।
ਹਾਂਜੀ ਬਾਈ, ਬੈੜ ਹੀ ਬਹੁਤ ਬਹੁਤ ਵੱਡੀ ਤੇ ਚੰਗੀ ਬੈੜ ਹੈ ਜੀ।
ਹਾਂ, ਢਿੱਲੀ ਬਹੁਤ ਪਈ ਆ ਹਜੇ, ਦੇਖੀ ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ।
ਹਾਂਜੀ
ਕੱਲੀ ਕੱਚੀ ਕੱਚੀ ਆ ਬਸ, ਕੱਚੀ ਵੀ ਕੋਈ ਬਾਹਲੇ ਦਿਨਾਂ ਦੀ ਨਹੀਂ।
ਹਾਂਜੀ ਹਾਂਜੀ
ਇਧਰੋਂ ਲੇਵਾ ਚੈੱਕ ਕਰ ਲਓ, ਲੈ ਕਮਾਲ ਦਾ, ਸਫਾਈ ਬੜੀ ਆ ਨਾ ਬਾਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਗੁਲਾਬੀ ਥਣ, ਮੁੱਠੀ ਵਾਲਾ ਥਣ।
ਹਾਂਜੀ, ਬਹੁਤ ਸਾਫ ਤੇ। ਹਾਂਜੀ, ਇਹਦਾ ਵੀ ਰਿਕਾਰਡ ਬਹੁਤ ਚੰਗਾ, ਇਹਦਾ ਛੱਬੀ ਲੀਟਰ ਦੁੱਧ ਦਿੱਤਾ ਜੀ ਪਹਿਲੇ ਸੂਏ ਦਾ, ਹੁਣ ਦੂਜਾ ਸੂਏ ਬਸ ਸੂਣਾ ਗਾ।
ਠੀਕ ਆ ਬਾਈ। ਹੂੰ, ਫੁੱਲ ਕੱਦ ਆ ਬਾਈ, ਛੋਟੀ ਨਾ ਮੰਨਿਓ, ਕੱਦ ਫੁੱਲ ਆ, ਫੁੱਲ ਬਰੀਡ ਆ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਆ।
ਤੇ ਦੇਖੋ ਜੀ, ਠੰਡੀ ਠੁੰਡੀ ਵੀ ਪੂਰੀ ਐ, ਨਹੀਂ ਗੱਲ ਕੋਈ, ਜਦੋਂ ਮਰਜ਼ੀ ਬਿਠਾ, ਕੋਈ ਚੱਕਰ ਨਹੀਂ ਜੀ। ਲਓ ਠੰਡੀ ਠੁੰਡੀ ਬਹੁਤ ਹੈ ਜੀ।
ਕਿਆ ਬਾਤ ਆ ਬਾਈ।
ਹਾਂਜੀ,
ਹੂੰ, ਲੈ ਠੰਡੀ ਬਹੁਤ ਆ ਨਾ।
ਬਾਹਲੀ ਠੰਡੀ ਹੈ ਜੀ ਬੈੜ।
ਹੂੰ, ਢਿੱਲ ਦੇਖੋ ਬਹੁਤ ਪਈ ਆ
ਬਾਕੀ ਢਿੱਲਾਂ ਢੁੱਲਾਂ ਦੇਖੋ ਜੀ, ਲੈ ਛੇ ਸੱਤ ਦਿਨਾਂ ਚ ਬੈੜ ਨੇ ਬਹੁਤ ਜ਼ਿਆਦਾ ਬਣ ਜਾਣਾ।
ਹਾਂ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਣਾ।
ਦੇਖੋ ਜੀ, ਤੇ ਕਿ ਨੇੜੇ ਤੋਂ ਹੋਈ ਥਣ ਤੁਹਾਨੂੰ ਬੜਾ ਚੰਗਾ ਲੱਗੇ ਬੈੜ ਨੂੰ।
ਸਹੀ ਆ ਬਾਈ, ਇਧਰੋਂ ਮੂਹਰੋਂ ਚੈੱਕ ਕਰਵਾਣੇ ਲੇਵਾ, ਲੈ ਕਿਆ ਬਾਤ, ਗੁਲਾਬੀ ਥਣ।
ਹਾਂਜੀ ਹਾਂਜੀ, ਦੇਖੋ ਨਾੜਾ ਨੂੜਾ ਦੇਖੋ ਜੀ ਕਿੰਨੀ ਬਰੀਕੀ ਚ।
ਹੂੰ, ਸਹੀ ਹੈ।
ਹਾਂਜੀ
ਖੋਲਿਓ ਜੀ, ਤੋਰਿਓ।
ਕੱਦ ਬਹੁਤ ਆ ਯਾਰ ਹਨਾ, ਫੁੱਲ ਕੱਦ ਆ, ਫੁੱਲ ਬਰੀਡ ਵਾਲੀ ਆ, ਵੱਡੀ ਆ, ਵੱਡੇ ਕੱਦ ਚ ਆ।
ਕੱਦ ਕੁੱਦ ਫੁੱਲ ਆ ਜੀ, ਪੂਰੀ ਵੱਡੀ ਵਹਿੜ ਹੈ ਜੀ।
ਲੈ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆਗਾ। ਜਿਹੜੇ ਹਿਸਾਬ ਨਾਲ ਢਿੱਲਾਂ ਦਿਖਾਉਂਦੀ ਆ ਨਾ, ਬਣੂਗੀ ਬਹੁਤ ਕਿ ਨਹੀਂ ਬਾਈ?
ਬਾਕੀ ਵੱਡੀ ਬਹੁਤ ਆ ਜੀ, ਕੱਦ ਕਾਠ ਬਹੁਤ ਆ ਜੀ ਵਹਿੜ ਦਾ।
ਹੂੰ
ਦੁੱਧ ਤਾਂ ਐਂ ਮੈਨੂੰ ਪਤਾ ਵੀ ਚੰਗੀ ਸੇਵਾ ਵਾਲੇ ਕੋਲੇ ਤੀਹ ਲੀਟਰ ਕਿਹੜਾ ਨਾ ਦੇ ਦੇ ਜੀ।
ਠੀਕ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਜ਼ਿਆਦਾ?
ਬਈ ਇਹ ਜਮਾਂ ਬਿਲਕੁਲ ਜੱਸ ਨੂੰ ਪਝੱਤਰ ਹਜ਼ਾਰ ਦੀ ਵਹਿੜ ਦੇ ਦਾਂਗੇ ਜੀ।
ਠੀਕ ਆ ਬਾਈ, ਮਾਨਤਾਨ ਹੋ ਜੂ,
ਹਾਂਜੀ, ਮਾਨ ਤਾਨ ਬਾਈ ਛੋੜ ਛੱਪੇ ਵਾਲਾ ਹੋਊ।
ਜਮਾ ਜਾਇਜ਼ ਮੁੱਲ ਆ ਬਾਈ, ਪਝੱਤਰ।
ਮੰਗਣ ਤਾਂ ਹੁਣ ਭਾਵੇਂ ਆਪਾਂ ਨੱਬੇ ਪਚਾਨਵੇਂ ਮੰਗ ਲਓ, ਕੋਈ ਬਾਹਲਾ ਨਹੀਂ ਜੀ ਬੈਠ ਦੇ ਹਿਸਾਬ ਨਾਲ।
ਸਹੀ ਆ।
ਪਰ
ਹੂੰ ਪਝੱਤਰ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ, ਆਹ ਕੱਦ ਵੇਖ ਲਓ ਜੀ ਕਿੰਨਾ, ਦੇਖੋ ਜੀ ਬੈਠ ਦਾ।
ਕੱਦ ਦਾ ਅੰਦਾਜ਼ਾ ਲਾਇਓ ਬਾਈ, ਬਰਾਬਰ ਖੜਾ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਕੱਦ ਫੁੱਲ ਆ ਬਾਈ, ਛੋਟੀ ਨਾ ਮੰਨਿਓ।
ਬਾਕੀ ਪੂਰੀ ਸੰਭੀ ਪਲੀ ਵੀ ਹੈ ਬੈੜ।
ਹੂੰ ਕੋਈ ਲਿੱਸੀ ਨਹੀਂ, ਲਾਮੀ ਨਹੀਂ, ਪਲੀ ਵੀ ਚੰਗੀ ਆ, ਥਣ ਬਹੁਤ ਚੰਗਾ, ਚਾਹੇ ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ ਬਾਈ।
ਹਾਂਜੀ ਹਾਂਜੀ ਹਾਂਜੀ।
ਅੱਗੇ ਬਾਈ ਚਾਰ ਨੰਬਰ, ਕਿਹੜਾ ਸੂਆ ਜੀ?
ਇਹ ਪਲੂਣ ਆ ਬਾਈ ਜੀ, ਚਾਰ ਦੰਦ ਬੱਚੀ
ਕਿੰਨ ਕਿੰਨੇ ਕੁ ਦਿਨ ਲਊ?
ਬਾਈ, ਮੰਨ ਲਓ ਛੇ ਸੱਤ ਦਿਨ ਦੀ ਇਹ ਕੱਚੀ ਹੈਗੀ।
ਠੀਕ ਆ ਬਾਈ।
ਹਾਂਜੀ,
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਬਾਈ ਜੀ ਦੇਖੋ ਆਪਾਂ ਦਾ ਵੀਹ ਬਾਈ ਲੀਟਰ ਦੀ ਉਮੀਦ ਆ, ਲੈਣੀ ਬੰਦੇ ਨੇ ਆਪਦੀ ਸੇਵਾ ਸੰਭਾਲ ਦੇਖ ਕੇ ਚੀਜ਼ ਹੈਗੀ।
ਸਹੀ ਆ,
ਬੈੜ ਕ ਨਸਲ ਵਾਲੀ ਹੈ ਜੀ ਪੂਰੀ।
ਨਸਲ ਵਾਲੀ ਆ ਬਾਈ, ਪ੍ਰਿੰਟ ਹੀ ਬੜਾ ਚੰਗਾ ਕਰਮ ਵਾਲੀ ਦਾ ਹਨਾ, ਤੇ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂ, ਪੂਰੀ ਸੀਲ ਠੰਡੀ ਹੈ ਮੈਂ ਕਿਹਾ ਬਾਹਲੀ ਚੰਗੀ ਬੈੜ ਹੈ ਜੀ। ਦੰਦ ਬੰਦਾ ਚੈੱਕ ਕਰਕੇ ਲੈ ਕੇ ਜਾਵੇ, ਕੋਈ ਕਹਿਣ ਦੀਆਂ ਗੱਲਾਂ ਨਹੀਂ।
ਸਹੀ ਆ।
ਚੌਗੀ ਬੱਚੀ ਆ ਮੂੰਹੋਂ।
ਠੀਕ ਆ ਬਾਈ।
ਤੇ ਥਣ ਤੁਹਾਨੂੰ ਦਿਖਾਓ ਜੀ ਨੇੜੋਂ ਕਿੰਨਾ ਚੰਗਾ ਲੱਗਿਆ ਵਾ।
ਹੂੰ ਨੇੜ ਤੋਂ ਥਣ ਲੇਵਾ ਚੈੱਕ ਕਰਵਾਉਂਦੇ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਲੈ, ਪੂਰੇ ਵਿੱਚ ਥਣ।
ਦੇਖੋ ਜੀ ਥਣ ਚਾਰੇ ਇੱਕੋ ਜਿਹੇ ਥਣ, ਬਾਕੀ ਠੰਡੀ ਠੁੰਡੀ, ਕੋਈ ਮਤਲਬ ਹੀ ਨਹੀਂ ਕਿਸੇ ਗੱਲ ਦਾ, ਬਹੁਤ ਜ਼ਿਆਦਾ ਠੰਡੀ।
ਹੂੰ ਕੱਚੀ ਆ ਹਜੇ, ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ।
ਹਾਂ ਬਸ ਹਾਂਜੀ,
ਤੇ ਸਾਰੀਆਂ ਆਹ ਬਲ ਢਿੱਲਾਂ ਕੱਢ ਕੇ ਫੇਰ ਕਰਮ ਵਾਲੀ ਨੇ ਸੋਣਾ ਲੈ।
ਕੱਦ ਕੁੱਦ ਫੁੱਲ ਆ ਜੀ ਬੈੜ ਦਾ। ਦੇਖੋ ਜੀ, ਦੇਖੋ ਜੀ ਸਫਾਈ, ਥਣ ਦੇਖੋ ਜੀ ਲੱਗਿਆ, ਦੇਖੋ ਜੀ ਥਣ ਲੱਗਿਆ।
ਲੇਵਾ ਚੈੱਕ ਕਰ ਲਓ, ਕਮਾਲ ਦਾ, ਬਹੁਤ ਸਫਾਈ ਦੇਖੀ ਬਾਈ।
ਬਾਕੀ ਢਿੱਲਾਂ ਢੁੱਲਾਂ ਦੇਖੋ ਜੀ।
ਹੂੰ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਸਾਰੀਆਂ, ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਣਾ।
ਵੀਹ ਬਾਈ ਕਿਲੋ ਦੁੱਧ ਚਵਾ ਦਿਓ ਜੀ ਬੰਦੇ ਸੇਵਾ ਵਾਲੇ ਕੋਲ, ਸ਼ੌਂਕੀ ਕੋਲੇ ਜਾ ਵੜੀ ਤਾਂ।
ਠੀਕ ਆ। ਹੂੰ
ਜੇ ਬਾਈ ਸਾਂਭੂ ਨਹੀਂ ਉਹ ਗੱਲ ਵੱਖਰੀ ਹੈ ਜੀ ਅਗਲਾ।
ਸਹੀ ਆ। ਖੋਲਿਓ ਬਾਈ, ਤੋਰਿਓ।
ਕੱਦ ਕੁੱਦ ਫੁੱਲ ਆ ਜੀ, ਗਾਂ ਨੂੰ ਵੀ ਬਹੁਤ ਚੰਗੀ ਬਣਨ ਵਾਲੀ ਵਹਿੜ ਆ ਜੀ।
ਹਾਂਜੀ, ਜਾਨ ਵਾਲੀ ਵਹਿੜ ਆ ਨਾ, ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰਮ ਵਾਲੀ।
ਹਾਂਜੀ ਹਾਂਜੀ, ਪੂਰੀ ਨਸਲ ਬਰੀਡ ਆ ਜੀ।
ਹੂੰ ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਜੀ। ਕਿਆ ਬਾਤ ਆ ਬਾਈ। ਕੀ ਮੁੱਲ ਆ ਬਾਈ ਜਾਇਜ਼?
ਬਾਈ ਵੀ ਦੇ ਦਾਂਗੇ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਪਝੱਤਰ ਹਜ਼ਾਰ ਦੀ, ਮਾਨਤਾਨ ਹੋ ਜੂ।
ਮਾਨਤਾਨ ਬਾਈ ਕਿਸੇ ਚ ਆਪਣਾ ਬਾਹਲਾ ਵੈਸੇ ਮਾਨਤਾਨ ਛੋੜ ਛੱਪੇ ਲਓ, ਸੌਦੇਬਾਜ਼ੀ ਵਾਲਾ ਮੁੱਲ ਆਪਣਾ ਕੋਈ ਨਹੀਂ ਬਾਈ।
ਓਕੇ ਬਾਈ।
ਠੀਕ ਹੈ ਜੀ, ਛੋੜ ਛੱਪੇ ਵਾਲਾ ਮਾਨਤਾਨ ਹੁਣ ਮੰਗਣ ਦਾ ਹੁਣ ਭਾਵੇਂ ਆਪਾਂ ਇਹਦਾ ਲੱਖ ਰੁਪਏ ਮੰਗ ਲਈਏ, ਇੱਕ ਦਸ ਮੰਗ ਲਈਏ ਤਾਂ ਵੀ ਨਹੀਂ ਬਾਹਲਾ ਜੀ, ਇੰਨੀ ਸਾਫ ਸੁਥਰੀ ਬੱਚੀ ਹੈ।
ਮੁੱਲ ਬਾਈ ਜਮਾ ਜਾਇਜ਼ ਰੱਖਿਆ, ਵੱਡੇ ਕੱਦ ਚ। ਹੂੰ ਸਹੀ ਆ। ਹੂੰ ਜਮਾ ਜਾਇਜ਼ ਮੁੱਲ ਰੱਖਿਆ ਬਾਈ ਨੇ ਪਝੱਤਰ ਹਜ਼ਾਰ ਰੁਪਈਆ।
ਹਾਂਜੀ, ਦੇਖੋ ਜੀ, ਹਲੇ ਤਾਂ ਬਹੁਤ ਜ਼ਿਆਦਾ ਬੈਠਣੇ ਬਣਨਾ ਜੀ, ਹਲੇ ਕੋਈ ਹਲੇ ਤਾਂ ਮਤਲਬ ਦਿਨ ਲੈਂਦੀ ਹੈਗਾ।
ਹੂੰ ਇਹੋ ਜੀ ਵੈੜ ਦਾ ਬਾਈ ਮਾਰਕੀਟ 'ਚ ਰੇਟ ਪਤਾ ਕਰ ਲੈ ਬੰਦਾ ਹਨਾ, ਮੈਂ ਕਹਿੰਦਾ ਨਾਰਮਲੀ ਬਾਈ ਹਨਾ।
ਹਾਂਜੀ ਹਾਂਜੀ, ਇੱਕ ਪੰਦਰਾਂ ਵੀਹ ਤੋਂ ਘੱਟ ਨਹੀਂ ਮੰਗਦਾ ਜੀ ਅਗਲਾ। ਹਾਂਜੀ, ਨਹੀਂ ਆਪਾਂ ਜਮਾ ਜਾਇਜ਼ ਨਹੀਂ ਇਹਦੇ ਚ ਬੰਦਾ ਆਪਾਂ ਨੂੰ ਕਹੇ ਕਿਸੇ ਸੌਦੇ ਦੀ ਬਾਈ ਦੇਣੀ ਕਿੰਨੇ ਦੀ, ਠੀਕ ਹੈ, ਐਵੇਂ ਆਪਾਂ ਕੋਈ ਫਾਇਦਾ ਨਹੀਂ ਟਾਈਮ ਖਰਾਬ ਕਰਨ ਦਾ।
ਹੂੰ ਜਮਾ ਖਿੱਚ ਕੇ ਮੁੱਲ ਰੱਖਿਆ ਬਾਈ ਨੇ। ਸਹੀ ਆ ਬਾਈ। ਹਾਂ, ਅਭੀ ਜੋ ਮੁੱਲ ਕਰਾਉਣਾ ਫਿਰ ਜਿੱਡਾ ਮਰਜ਼ੀ ਕਰਾ ਲਓ ਹਨਾ ਜੀ।
ਹਾਂ ਹਾਂਜੀ ਹਾਂਜੀ,
ਹੂੰ ਸਹੀ ਆ ਬਾਈ।
ਅੱਗੇ ਬਾਈ ਲਾਸਟ ਕਿਹੜਾ?
ਇਹ ਬਾਈ ਕੱਚੀ ਹੈਗੀ, ਪਲੂਣ ਹੀ ਹੈ ਤੇ ਇਹ ਵੀ ਚੌਗੀ ਬੱਚੀ।
ਓਕੇ ਜੀ।
ਇਹ ਬਾਈ ਕੱਚੀ ਆ, ਮੰਨ ਲਓ ਬਾਰਾਂ ਤੇਰਾਂ ਦਿਨ ਦੀ।
ਓਕੇ ਬਾਈ।
ਹਾਂਜੀ, ਜੇ ਬੰਦਾ ਅੱਜ ਆਪਾਂ ਉਹੋ ਜਿਹੇ ਭਾਅ ਨਾ ਦੇਵਾਂਗੇ ਜਿਹੇ ਜੀ ਬੰਦਾ ਕੋਈ ਸਾਂਭ ਸੰਭਾਲਦਾ।
ਕਿੰਨਾ ਕੁ ਰਿਕਾਰਡ ਆ ਵੈਸੇ? ਠੀਕ ਹੈ ਜੀ।
ਮਤਲਬ ਠੰਡੀ ਠੁੰਡੀ ਤੇ ਸਾਫ ਸਫਾਈ ਦੇਖੋ ਜੀ ਬੱਚੀ ਦੀ।
ਹੂੰ ਢਿੱਲ ਦੇਖੋ ਪਹਿਲਾਂ ਤਾਂ, ਢਿੱਲ ਬਹੁਤ ਪਈ ਆ, ਸਾਰੀਆਂ ਬਲਡਲਾਂ ਕੱਢੋ ਸੋਹਣਾ।
ਵੇਖੋ ਢਿੱਲਾਂ ਤਾਂ ਬਹੁਤ ਜ਼ਿਆਦਾ ਹਲੇ ਕੱਚੀ ਹੈ ਜੀ।
ਤੇ ਥਣ ਦੇਖੋ ਲੈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਬਾਕੀ ਠੰਡੀ ਦੇਖੋ ਜੀ, ਥਣ ਦੇਖੋ ਜੀ। ਹਾਂਜੀ, ਕੱਚੀ ਹੈ ਜੀ।
ਕੱਚੀ ਜ਼ਰੂਰ ਆ ਬਾਈ ਦੀ ਗੱਲ ਸਹੀ ਆ ਵੀ ਚਲੋ ਸਾਂਭਣੀ ਪੂਜਾ ਹੈ ਜੀ, ਉਹੋ ਜਿਹਾ ਬਾਈ ਕਹਿੰਦਾ ਆਪਾਂ ਮੁੱਲ ਵੀ ਜਾਇਜ਼ ਹੀ ਰੱਖਾਂਗੇ।
ਹਾਂ, ਉਹੋ ਜਿਹੇ ਭਾਅ ਨਾ ਦੇਵਾਂਗੇ ਬਾਈ ਜੀ ਆਪਾਂ ਨੂੰ ਵੀ, ਉਹੋ ਜਿਹੇ ਭਾਅ ਨਾਲ ਉਹੋ ਜਿਹੇ ਭਾਅ ਨਾਲ ਦੇ ਦੇਣੀ ਆਪਾਂ।
ਹਾਂ ਠੀਕ ਆ, ਬੋਲਿਓ ਮਾੜੀ ਤੋਰ ਦੀ ਬਾਈ।
ਹਾਂ, ਕੱਚੀ ਦੇ ਹਿਸਾਬ ਨਾਲ, ਕਿਉਂ ਕੱਚੀ ਬੰਦਾ ਕੋਈ ਵੇਚਣ ਵਾਲਾ ਵੀ ਲੈ ਜਾਂਦਾ ਤਾਂ ਕਮਾਈ ਚੰਗੀ ਦੇ ਦਊ।
ਹਾਂਜੀ, ਬਾਕੀ ਕੱਦ ਵੀ ਚੰਗਾ, ਬਰੀਡ ਵੀ ਚੰਗੀ ਆ, ਪ੍ਰਿੰਟ ਵੀ ਚੰਗਾ, ਫੇਸ ਦਿਖਾਉਂਦੇ ਆ, ਫੇਸ ਦੀ ਬਿਊਟੀ ਵੀ ਕਮਾਲ।
ਆ ਜਾ। ਮੈਂ ਕਿਹਾ ਨਸਲ ਨੁਸਲ ਦੇਖੋ ਜੀ, ਮੂੰਹ ਮਾਂ ਤੋਂ ਦੇਖੋ, ਫੁੱਲ ਨਸਲ ਹੈ ਜੀ ਬੈਠ ਦੀ।
ਹਾਂ ਲੈ ਕਿਆ ਬਾਤ ਬਈ, ਜਿਵੇਂ ਮਾੜੀ ਜੀ ਕੱਚੀ ਆ, ਇੱਕ ਅੱਧਾ ਗੱਟਾ ਪਾ ਦੇ ਇਹਨੂੰ ਹਨਾ, ਜਾ ਕੇ ਸਮਝੇ ਜੀ ਜੂ ਲਾ ਜੇ ਬੈੜ ਹਨਾ, ਨਿਖਰੂ ਬਹੁਤ ਬੈੜ।
ਬਸ ਕੱਚੀ ਕੱਚੀ ਆ, ਹੋਰ ਨਹੀਂ ਇਸ ਤਰ੍ਹਾਂ ਕੋਈ ਵੀ। ਹਾਂਜੀ, ਬਾਲੇ ਰੁਪਈਆਂ ਦੀ ਬੈੜ ਹੈ ਜੀ। ਹਾਂਜੀ, ਬੈੜ ਦੇ ਅੰਤ ਹੀ ਮੁੱਕਿਆ ਪਿਆ ਜੀ, ਇੰਨੀ ਚੰਗੀ ਬੈੜ।
ਹੂੰ ਸਹੀ ਗੱਲ ਆ।
ਬਸ ਕੱਲੀ ਕੱਚੀ ਕੱਚੀ ਆ, ਜੇ ਲੇਵਾ ਘੱਟ ਆ ਹਲੇ।
ਹਾਂਜੀ, ਕੀ ਮੁੱਲ ਆ ਫਿਰ ਜਾਇਜ਼ ਜਾਂ ਕੱਚੀ ਦਾ?
ਹਾਂਜੀ ਬਾਈ, ਕੱਚੀ ਦਾ ਜਮਾ ਮੰਨ ਕੇ ਚੱਲ ਬੰਦਾ ਐ ਨਾ ਕਹੇ ਦੇਣੀ ਕਿੰਨੇ ਦੇ, ਅੱਜ ਸਤਵੰਜਾ ਹਜ਼ਾਰ ਰੁਪਏ ਲੈ ਲਾਂਗੇ।
ਸਤਵੰਜਾ ਹਜ਼ਾਰ ਰੁਪਇਆ ਕਹਿੰਦਾ ਬਾਈ, ਕਹਿੰਦਾ ਲੈ ਲਾਂਗੇ ਹਨਾ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ।
ਬੈੜ ਦਾ ਪਝੱਤਰ ਅੱਸੀ ਹਜ਼ਾਰ ਦੀ ਹੈ ਜੀ, ਮਤਲਬ ਪਝੱਤਰ ਦੀ ਜਿਹਨੂੰ ਮਰਜ਼ੀ ਵੇਚ ਦੇ ਜੀ, ਜਿੱਦੇ ਤਿਆਰ ਹੋਊਗੀ।
ਕੱਚੀ ਦਾ ਭਾਗ ਆ ਇਹ। ਹਾਂ, ਕੱਚੀ ਦਾ ਭਾਗ ਆ, ਜਿੱਦੇ ਵਹਿੜ ਤਿਆਰ ਹੋ ਗਈ ਉਹਦੇ ਪਤਾ ਹੀ ਆ ਬਾਈ ਕਿੰਨੇ ਰੁਪਈਆਂ ਦੀ ਹਨਾ।
ਦੇਖੋ ਕਿੰਨੀ ਮਤਲਬ ਪੁੜੇ ਪੜੇ ਦੀ ਚੌੜੀ ਜਮਾ ਪੱਧਰ ਬੈੜ ਆ ਗਈ, ਮਤਲਬ ਕੋਈ ਤੋਂ ਵੀ ਹੱਥ ਦਰਾ ਨਹੀਂ ਬੈੜ।
ਹੂੰ ਸਹੀ ਗੱਲ ਆ ਬਾਈ। ਹੂੰ ਸਹੀ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਬਾਈ।
ਬਾਕੀ ਠੰਡੀ ਠੁੰਡੀ ਦਾ ਤਾਂ ਅੰਤ ਹੀ ਨਹੀਂ ਬੈੜ ਦਾ ਕੋਈ। ਹਾਂਜੀ, ਲੈ ਦੇਖੋ ਜੀ,
ਮੂਹਰੋਂ ਲੇਵਾ ਚੈੱਕ ਕਰਵਾ ਨੇ, ਕੱਚੀ ਕੱਚੀ।
ਪੂਰਾ ਮੁੱਠੀ ਮੁੱਠੀ ਦਾ ਥਣ ਲੱਗਿਆ ਜੀ ਬੈੜ ਨੂੰ।
ਹੂੰ ਤੇ ਨਗ ਸੀ ਭਰਾ ਕੋਲੇ ਬਾਈ ਪੰਜ ਪੰਜੀ ਰਖਾਤੇ, ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।